ਪਰ ਤਲਾਕ ਹੋਵੇ ਤਾਂ ਹੋਵੇ, ਕੋਈ ਤੁੱਕ ਬਣਦੀ ਹੈ, ਕੋਈ ਦਸ ਸਾਲ ਬਾਅਦ ਰੌਲਾ ਪਿਆ, ਕੋਈ ਮਾਮਲਾ ਵਿਗੜਿਆ ਤਿੰਨ ਸਾਲ ਬਾਅਦ। ਹੁਣ ਤਾਂ ਮਹੀਨੇ ਬਾਅਦ ਹੀ ਵਿਆਹ ਦੇ ਰੌਲਾ ਪੈਣਾ ਸ਼ੁਰੂ ਹੋ ਗਿਆ, ਹਫ਼ਤੇ ਬਾਅਦ ਹੀ ਰੌਲਾ ਪੈਣਾ ਸ਼ੁਰੂ ਹੋ ਗਿਆ।
ਕੰਟੀਨੈਂਟ ਹੈ, ਫਿਰ ਪੂਰਾ ਵਰਲਡ ਹੈ। ਸੋ ਇਹ ਜਿਹੜਾ ਇੰਟਰਨੈਟ ਹੈ, ਇਹਨੇ ਪੂਰੇ ਵਰਲਡ ਨੂੰ ਛੋਟਾ ਕਰਕੇ ਇਸ ਇਸ ਦੇ ਵਿੱਚ ਕੈਦ ਕਰਤਾ। ਇਹ ਹੈ ਅਸਲੀ ਬਿਮਾਰੀ ਦੀ ਜੜ੍ਹ। ਅਸਲੀ ਰੀਜ਼ਨ ਇਹੀ ਹੈ ਕਿ ਸਾਡੀ ਇੱਛਾਵਾਂ ਵੱਧ ਗਈਆਂ ਨੇ, ਸਾਡੇ ਲਾਲਚ ਵੱਧ ਗਏ ਨੇ, ਇਸ ਕਰਕੇ ਜ਼ਿਆਦਾ ਮੁਸ਼ਕਲ ਆ ਗਈ ਹੈ। ਹੁਣ ਰਿਸ਼ਤੇ ਹੁੰਦੇ ਨੇ Instagram ਤੇ ਜਾਂ ਉਹ ਮੈਟਰੀਮੋਨੀਅਲ ਐਪਸ ਤੇ। ਹੁਣ ਉਸ ਐਪਸ ਤੇ ਕੀ ਲਿਖਿਆ ਔਰ ਉਹਦਾ ਕੀ ਆਥੈਂਟੀਕੇਸ਼ਨ ਹੈ, ਕੋਈ ਵੈਰੀਫਿਕੇਸ਼ਨ ਨਹੀਂ ਹੈ। ਲਿਵਿੰਗ ਦੇ ਦੌਰਾਨ ਨਾ ਇੱਕ ਦੂਜੇ ਤੇ ਬੰਦਿਸ਼ ਨਹੀਂ ਹੁੰਦੀ, ਇੱਕ ਦੂਜੇ ਤੇ ਜ਼ਿੰਮੇਵਾਰੀਆਂ ਨਹੀਂ ਹੁੰਦੀਆਂ, ਇਸ ਕਰਕੇ ਉਹ ਉਹ ਤਾਂ ਮੌਕਾ ਬੜਾ ਵਧੀਆ ਨਿਕਲ ਜਾਂਦਾ। ਜਦੋਂ ਤੁਸੀਂ ਮੈਰਿਜ ਕਰ ਲੈਂਦੇ ਹੋ ਤੇ ਫਿਰ ਉਹ ਮਹਿਲਾ ਸੋਚਦੀ ਹੈ ਵੀ ਹੁਣ ਤਾਂ ਛੇ ਵਜੇ ਘਰ ਵਾਲੇ ਨੂੰ ਘਰ ਆਉਣਾ ਚਾਹੀਦਾ, ਮੇਰੇ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ। ਬੰਦਾ ਕਹਿੰਦਾ ਮੈਂ ਤਾਂ ਦੋਸਤਾਂ ਨਾਲ ਬਹਿ ਕੇ ਤੇ ਡਰਿੰਕ ਸ਼ੇਅਰ ਕਰਨੇ ਨੇ। ਪੰਗਾ ਤਾਂ ਆਹ ਸਿਆਪਾ ਪੈਂਦਾ। ਕਾਮਯਾਬ ਹੈ। ਇੱਕ ਫਾਰਮੂਲਾ ਮੈਂ ਤੁਹਾਨੂੰ ਦੇ ਦਿੰਦਾ ਜੇ ਵਿਆਹ ਕਾਮਯਾਬ ਕਰਨਾ। ਇੱਕ ਐਗਜ਼ਾਮਪਲ ਦੇ ਦਿੰਦਾ, ਮੇਰੇ ਕੋਲ ਇੱਕ ਮਰੀਜ਼ ਆਇਆ, ਇੱਦਾਂ ਹੀ ਮੀਆਂ ਬੀਵੀ ਲੜ ਰਹੇ, ਲੜ ਵੀ ਰਹੇ ਤੇ ਨਾਲ ਪਿਆਰ ਵੀ ਬੜਾ ਸ਼ੋਅ ਕਰ ਰਹੇ। ਉਹ ਲੜਦੇ ਬਹੁਤ ਸੀ। ਮੈਂ ਇੱਕ ਸ਼ੀਸ਼ੀ ਲਈ, ਅੰਦਰ ਗਿਆ ਤੇ ਪਾਣੀ ਭਰ ਕੇ ਦੇ ਦਿੱਤਾ ਉਹਨਾਂ ਨੂੰ। ਮੈਂ ਕਿਹਾ, ਮੈਡਮ ਨੂੰ ਕਿਹਾ, ਮੈਡਮ ਜਦੋਂ ਤੁਹਾਡੀ ਇਹਦੇ ਨਾਲ ਲੜਾਈ ਹੋਵੇ ਤਾਂ ਇਹਦੇ ਚੋਂ ਤੁਸੀਂ ਇੱਕ ਚਮਚ ਦਵਾਈ ਲੈਣੀ ਹੈ ਔਰ ਪੰਜ ਮਿੰਟ ਉਹ ਮੂੰਹ 'ਚ ਰੱਖਣੀ ਹੈ, ਉਸ ਤੋਂ ਬਾਅਦ ਪੀਣੀ ਹੈ। ਕਹਿੰਦੀ ਜੇ ਪੰਜ ਮਿੰਟ ਮੂੰਹ 'ਚ ਕਿਉਂ ਰੱਖਣੀ ਹੈ? ਮੈਂ ਕਿਹਾ ਜੀ ਇਹਦਾ ਅਸਰ ਜੀਭ ਇੱਥੇ ਜਲਦੀ ਹੋ ਜਾਏਗਾ ਤੁਹਾਡਾ, ਪੰਜ ਮਿੰਟ ਬਸ ਤੁਸੀਂ ਇਹ ਮੂੰਹ 'ਚ ਰੱਖਣੀ, ਫਿਰ ਪੀ ਜਾਣਾ। ਉਹ ਜਦੋਂ ਦਸ ਦਿਨ ਬਾਅਦ ਅਗਲੀ ਵਾਰੀ ਆਏ ਤਾਂ ਮੇਰੇ ਪੈਰੀ ਹੱਥ ਲਾਉਣ। ਮੈਂ ਜੀ ਕੀ ਗੱਲ ਹੋ ਗਈ? ਕਹਿੰਦੇ ਇਹੋ ਜਿਹੀ ਦਵਾਈ ਤਾਂ ਅਸੀਂ ਕਦੀ ਜ਼ਿੰਦਗੀ 'ਚ ਨਹੀਂ ਦੇਖੀ।
ਸਤਿ ਸ਼੍ਰੀ ਅਕਾਲ ਜੀ, scroll punjab ਟੀਵੀ ਤੇ ਤੁਹਾਡਾ ਸਵਾਗਤ। ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਸਾਡੇ ਸਮਾਜ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆ ਨੇ ਪੈਦਾ ਹੋ ਰਹੀਆਂ ਨੇ, ਜਿਸ ਤਰ੍ਹਾਂ ਟੈਕਨੀਕਲ ਟਾਈਮ ਹੈ ਜਿਹੜਾ ਟੈ ਟੈਕਨੀਕਲ ਇਸ ਨੂੰ ਤਕਨੀਕ ਦਾ ਮਹਾਯੁੱਗ ਕਿਹਾ ਜਾ ਸਕਦਾ ਕਿ ਕਿੰਨੇ ਐਡਵਾਂਸ ਅਸੀਂ ਟੈਕਨੀਕਲੀ ਇਸ ਸਮੇਂ ਦੇ ਵਿੱਚ ਹੋ ਗਏ ਹਾਂ। ਇਸ ਦੇ ਨਾਲ ਮਾਡਰਨਾਈਜ਼ ਵੀ ਬਹੁਤ ਹੋ ਰਹੇ ਹਾਂ, ਪਰ ਉੱਥੇ ਹੀ ਜਿਹੜੀਆਂ ਸਮੱਸਿਆਵਾਂ ਨੇ ਉਹ ਵੀ ਬਿਲਕੁਲ ਨਵੀਆਂ-ਨਵੀਆਂ ਪੈਦਾ ਹੋ ਰਹੀਆਂ ਨੇ। ਹਾਲਾਂਕਿ ਹੁਣ ਅਸੀਂ ਜਿਸ ਸਮੱਸਿਆ ਦੀ ਗੱਲ ਕਰਨੀ ਹੈ, ਕੋਈ ਨਵੀਂ ਨਹੀਂ ਹੈ ਤਾਂ ਪੁਰਾਣੀ, ਪਰ ਇਸ ਦੇ ਵਿੱਚ ਪਿਛਲੇ ਦੋ ਦਹਾਕਿਆਂ ਤੋਂ, ਵੀਹ ਸਾਲਾਂ ਤੋਂ ਇੰਨਾ ਜ਼ਿਆਦਾ ਵਾਧਾ ਹੋ ਗਿਆ ਕਿ ਇਹ ਹੁਣ ਕਿਤੇ ਨਾ ਕਿਤੇ ਵੱਡਾ ਜਿਹੜਾ ਨੁਕਸਾਨ ਸਾਡੀ ਸੁਸਾਇਟੀ ਦਾ ਕਰ ਰਹੀ ਹੈ। ਇਸ ਮੁਲਾਕਾਤ ਦੇ ਵਿੱਚ ਮੇਰੇ ਨਾਲ ਮੌਜੂਦ ਰਹਿਣਗੇ ਡਾਕਟਰ ਐਚ ਕੇ ਖਰਬੰਦਾ। ਔਰ ਇਹ ਸਮੱਸਿਆ ਕੀ ਹੈ? ਤਲਾਕ ਦੀ ਸਮੱਸਿਆ, ਕਿ ਤਲਾਕਾਂ ਦੇ ਮਾਮਲੇ ਕਿਉਂ ਵੱਧ ਰਹੇ ਨੇ। ਖਾਸ ਤੌਰ ਤੇ ਇਸ ਵਕਤ ਦੇ ਵਿੱਚ ਬੰਦਾ ਵੀ ਕੰਮਕਾਜੀ ਹੈ ਔਰ ਜਿਹੜੀ ਵੂਮਨ ਔਰਤ ਉਹ ਵੀ ਕੰਮਕਾਜੀ ਹੋ ਰਹੀ ਹੈ। ਕਿਸੇ ਟਾਈਮ 'ਚ ਜਿਹੜੀਆਂ ਔਰਤਾਂ ਨੂੰ ਸਿਰਫ ਮੰਨਿਆ ਜਾਂਦਾ ਸੀ ਕਿ ਹਾਊਸ ਵਾਈਫ ਦੇ ਤੌਰ 'ਤੇ ਹੀ ਕੰਮ ਕਰ ਸਕਦੀਆਂ, ਪਰ ਹੁਣ ਉਹ ਵੀ ਬਾਹਰ ਨਿਕਲੀਆਂ ਨੇ, ਉਹ ਵੀ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਰਹੀਆਂ ਨੇ ਔਰ ਸਾਰੇ ਨੌਕਰੀ ਪੇਸ਼ਾ ਹੋ ਰਹੇ ਨੇ। ਵੱਡੇ ਸ਼ਹਿਰਾਂ 'ਚੋਂ ਅਜਿਹੇ ਮਾਮਲੇ ਸਾਹਮਣੇ ਜ਼ਿਆਦਾ ਆ ਰਹੇ ਨੇ। ਔਰ ਇਹ ਕਿਉਂ ਵਾਪਰ ਰਿਹਾ ਸਾਰਾ, ਕਿੰਨਾ ਕੁ ਜਿਹੜਾ ਫਰਕ ਪਿਆ? ਕਿਉਂਕਿ ਵੈਸਟ ਦੇ ਵਿੱਚ ਤਾਂ ਬਹੁਤ ਜ਼ਿਆਦਾ ਮੰਨਿਆ ਜਾਂਦਾ ਸੀ, ਸਾਡੇ ਇੱਥੇ ਜਿਹੜੀਆਂ ਫੈਮਲੀਆਂ ਜੁਆਇੰਟ ਹੁੰਦੀਆਂ ਸੀਗੀਆਂ ਤਾਂ ਇਹ ਕਲਚਰ ਬਿਲਕੁਲ ਨਹੀਂ ਸੀਗਾ ਕਿ ਜਿਹੜਾ ਤਲਾਕ ਹੋ ਜਾਣਾ। ਔਰ ਤੁਸੀਂ ਹੈਰਾਨ ਇਹ ਰਹੋਗੇ ਕਿ ਤਲਾਕ ਦੋ ਸਾਲਾਂ ਬਾਅਦ, ਦਸ ਸਾਲਾਂ ਬਾਅਦ ਨਹੀਂ ਹੋ ਰਹੇ, ਵਿਆਹ ਤੋਂ ਇੱਕ ਮਹੀਨੇ ਬਾਅਦ ਵੀ ਹੋ ਰਹੇ ਨੇ, ਵਿਆਹ ਤੋਂ ਹਫ਼ਤੇ ਬਾਅਦ ਵੀ ਰੌਲੇ ਪੈਣੇ ਸ਼ੁਰੂ ਹੋ ਜਾਂਦੇ ਨੇ। ਪਿੱਛੇ ਜੇ ਇੱਕ ਵੱਡਾ ਜਿਹੜਾ ਮਰਡਰ ਕੇਸ ਹੋਇਆ ਚੰਡੀਗੜ੍ਹ ਦੇ ਵਿੱਚ, ਉਹ ਵੀ ਇਸੇ ਮਸਲੇ 'ਚ ਕਿਤੇ ਨਾ ਕਿਤੇ ਜਿਹੜਾ ਇੱਥੋਂ ਮਾਮਲਾ ਸ਼ੁਰੂ ਹੁੰਦਾ ਸੀਗਾ ਕਿ ਹਫ਼ਤੇ ਵਿਆਹ ਦੇ ਹਫ਼ਤਾ ਬਾਅਦ ਹੀ ਰੌਲਾ ਜਿਹੜਾ ਪੈਣਾ ਸ਼ੁਰੂ ਹੋ ਗਿਆ ਸੀਗਾ। ਤਾਂ ਡਾਕਟਰ ਸਾਹਿਬ, ਤੁਹਾਡਾ ਸਵਾਗਤ ਕਰਦੇ ਹਾਂ ਅਸੀਂ ਬਹੁਤ ਬਹੁਤ scroll punjab ਟੀਵੀ ਤੇ।
ਸ਼ੁਕਰੀਆ ਬਰਾ ਜੀ।
ਖੈਰ, ਵਿਸ਼ਾ ਥੋੜਾ ਸੈਂਸਿਟਿਵ ਹੈ ਕਿਉਂਕਿ ਸਾਰੇ ਪਰਿਵਾਰਾਂ ਦੇ ਨਾਲ ਜੁੜਿਆ ਹੋਇਆ। ਮੈਂ ਜ਼ਿਕਰ ਕੀਤਾ ਸੀ ਕਿ ਇਹ ਰੌਲਾ ਪੈ ਜਾਣਾ, ਤਲਾਕ ਹੋ ਜਾਣਾ, ਬਹੁਤ ਸਾਰੇ ਪਰਿਵਾਰ ਪਹਿਲਾਂ ਰਾਜੀਨਾਮਾ ਕਰਵਾ ਦਿੰਦੇ ਹੁੰਦੇ ਸੀ ਮੀਆਂ ਬੀਬੀ ਦਾ। ਹੁਣ ਸਾਰੇ ਲੋਕ ਪੜ੍ਹ ਲਿਖ ਗਏ ਨੇ, ਮਾਡਰਨ ਨੇ, ਪਰ ਤਲਾਕ ਹੋਵੇ ਤਾਂ ਹੋਵੇ, ਕੋਈ ਤੁੱਕ ਬਣਦੀ ਹੈ। ਕੋਈ ਦਸ ਸਾਲ ਬਾਅਦ ਰੌਲਾ ਪਿਆ, ਕੋਈ ਮਾਮਲਾ ਵਿਗੜਿਆ ਤਿੰਨ ਸਾਲ ਬਾਅਦ। ਹੁਣ ਤਾਂ ਮਹੀਨੇ ਬਾਅਦ ਹੀ ਵਿਆਹ ਦੇ ਰੌਲਾ ਪੈਣਾ ਸ਼ੁਰੂ ਹੋ ਗਿਆ, ਹਫ਼ਤੇ ਬਾਅਦ ਹੀ ਰੌਲਾ ਪੈਣਾ ਸ਼ੁਰੂ ਹੋ ਗਿਆ। ਹੈਰਾਨੀ ਉਦੋਂ ਹੋਈਗੀ ਜਦੋਂ ਕੁੜੀ ਮੁੰਡਾ ਲਵ ਮੈਰਿਜ ਕਰਵਾ ਰਹੇ ਨੇ, ਲਵ ਮੈਰਿਜਾਂ 'ਚ ਤਲਾਕ ਹੋ ਰਹੇ ਨੇ। ਮੁੰਡਾ ਤੁਹਾਡੀ ਪਸੰਦ ਹੈ, ਤੁਸੀਂ ਉਹਦੇ ਨਾਲ ਰਿਲੇਸ਼ਨ 'ਚ ਵੀ ਰਹੇ ਹੋ ਦੋ ਤਿੰਨ ਸਾਲ, ਚਾਰ ਸਾਲ, ਪੰਜ ਪੰਜ ਸਾਲ ਤੁਸੀਂ ਕਈ ਵਾਰ ਰਹੇ ਹੋ, ਤੇ ਫਿਰ ਵਿਆਹ ਦੇ ਇੱਕ ਮਹੀਨੇ ਬਾਅਦ ਹੀ ਕੀ ਇਹੋ ਜਿਹਾ ਚੱਕਰ ਬਣਦਾ ਕਿ ਤੁਸੀਂ ਉਹਦੇ ਤੋਂ ਬੋਰਿੰਗ ਹੋਣ ਲੱਗ ਪਏ ਹੋ? ਇਸ ਵਿਸ਼ੇ ਤੇ ਸਾਨੂੰ ਜਿਹੜਾ ਜਾਣਕਾਰੀ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ।
ਜੀ। ਦੇਖੋ, ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ।
ਜੀ।
Man is a social human being, ਠੀਕ ਹੈ। ਇਹ ਸਾਰਿਆਂ ਨੇ ਪੜ੍ਹਿਆ ਹੋਏਗਾ, ਸੋਸ਼ਲ ਸਾਇੰਸ ਦੀ ਕਿਤਾਬ 'ਚ ਸ਼ੁਰੂ ਹੀ ਇੱਥੋਂ ਹੁੰਦੀ ਹੈ। ਸਮਾਜਿਕ ਪ੍ਰਾਣੀ ਦਾ ਮਤਲਬ ਹੈ ਸਮਾਜ 'ਚ ਰਹਿਣ ਵਾਲਾ ਇਕੱਲਾ ਨਹੀਂ ਰਹਿ ਸਕਦਾ।
ਜੀ।
ਸਮਾਜ ਕਿੱਦਾਂ ਬਣੇਗਾ? ਸਮਾਜ ਸਮਾਜ ਇੱਕ ਵੱਡਾ ਪਰਿਵਾਰ ਹੈ। ਇੱਕ ਪਹਿਲਾਂ ਛੋਟਾ ਪਰਿਵਾਰ ਹੈ, ਫਿਰ ਵੱਡਾ ਪਰਿਵਾਰ ਹੈ, ਫਿਰ ਉਸ ਤੋਂ ਵੱਡਾ ਪਰਿਵਾਰ ਹੈ। ਇੱਕ ਯੂਨਿਟ ਘਰ ਹੈ, ਘਰ ਤੋਂ ਬਾਅਦ ਮੁਹੱਲਾ ਹੈ, ਮੁਹੱਲੇ ਤੋਂ ਬਾਅਦ ਕਸਬਾ ਹੈ, ਕਸਬੇ ਤੋਂ ਬਾਅਦ ਤਹਿਸੀਲ ਹੈ, ਫਿਰ ਸ਼ਹਿਰ ਹੈ, ਫਿਰ ਦੇਸ਼ ਹੈ, ਫਿਰ ਕੰਟੀਨੈਂਟ ਹੈ, ਫਿਰ ਪੂਰਾ ਵਰਲਡ ਹੈ। ਸੋ ਇਹ ਜਿਹੜਾ ਇੰਟਰਨੈਟ ਹੈ, ਇਹਨੇ ਪੂਰੇ ਵਰਲਡ ਨੂੰ ਛੋਟਾ ਕਰਕੇ ਇਸ ਇਸ ਦੇ ਵਿੱਚ ਕੈਦ ਕਰਤਾ।
ਹੂੰ
ਇਹ ਹੈ ਅਸਲੀ ਬਿਮਾਰੀ ਦੀ ਜੜ। ਜੋ ਕੁਝ ਅਮਰੀਕਾ 'ਚ ਹੁੰਦਾ, ਇੱਥੇ ਬੱਚੇ ਠਾ ਸਵੇਰੇ ਰੀਲਾਂ ਦੇਖੀ ਜਾਂਦੇ ਨੇ ਵੀ ਉੱਥੇ ਆ ਹੋ ਗਿਆ, ਉੱਥੇ ਹੋ ਗਿਆ, ਤੇ ਇੱਥੇ ਕਿਉਂ ਨਾ ਹੋਵੇ। ਮੁਸ਼ਕਿਲ ਆ ਹੈ, ਮੁਸ਼ਕਿਲ ਇਹ ਹੈ ਕਿ ਇਨਸਾਨ ਦੀ ਲਾਲਸਾਵਾਂ ਵੱਧ ਗਈਆਂ ਨੇ, ਲਾਲਚ ਵੱਧ ਗਿਆ, ਐਸਪੀਰੇਸ਼ਨਸ ਵੱਧ ਗਈਆਂ ਨੇ।
ਜਿਹੜਾ ਕਹਿੰਦੇ ਮਟੀਰੀਅਲਿਸਟਿਕ ਹੁੰਦਾ ਜਾ ਰਿਹਾ।
ਜੀ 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 ਦੁਨੀਆ ਦਾ ਹਰ ਸੁੱਖ, ਦੁਨੀਆ ਦੀ ਹਰ ਨਿਆਮਤ ਹਰ ਬੰਦੇ ਨੂੰ ਅੱਜ ਦੀ ਡੇਟ ਚਾਹੀਦੀ ਔਰ ਹੁਣੇ ਚਾਹੀਦੀ ਹੈ। ਉਹਦੇ ਲਈ ਚਾਲੀ ਸਾਲ ਇੰਤਜ਼ਾਰ ਨਹੀਂ ਕਰਨਾ ਚਾਹੁੰਦਾ। ਯੁਵਾ ਕਹਿੰਦਾ ਮੈਂ ਤਾਂ ਮਰਸੀਡੀਜ਼ ਤੇ ਘੁੰਮਣਾ ਔਰ ਅੱਜ ਹੀ ਘੁੰਮਣਾ, ਪੰਜ ਤਾਰਾ ਐਵੇਂ ਗਾਣਿਆਂ ਨਹੀਂ ਚੱਲਦੇ। ਉਹ ਕਹਿੰਦਾ ਮੈਨੂੰ ਪੰਜ ਤਾਰਾਂ ਵਾਲੀ ਕਾਰ ਚਾਹੀਦੀ ਹੈ। ਬਾਪੂ ਦੇ ਚਾਹੇ ਕਿੱਲਾ ਵੇਚ ਲੈ, ਮੈਨੂੰ ਪੰਜ ਤਾਰਾਂ ਵਾਲੀ ਕਾਰ ਲਿਆ ਦੇ ਜਾਂ ਥਾਰ ਲਿਆ ਦੇ। ਰੌਲਾ ਤਾਂ ਇਹ ਹੈ ਤੇ ਇਹੀ ਤਲਾਕ ਦਾ ਰੀਜ਼ਨ ਹੈ। ਅਸਲੀ ਰੀਜ਼ਨ ਇਹੀ ਹੈ ਕਿ ਸਾਡੀ ਇੱਛਾਵਾਂ ਵੱਧ ਗਈਆਂ ਨੇ, ਸਾਡੇ ਲਾਲਚ ਵੱਧ ਗਏ ਨੇ, ਇਸ ਕਰਕੇ ਜ਼ਿਆਦਾ ਮੁਸ਼ਕਲ ਆ ਗਈ ਹੈ। ਠੀਕ ਹੈ, ਇਹ ਮੁਸ਼ਕਲਾਂ ਇਸ ਲਈ ਵਧੀਆਂ ਨੇ, ਇਸ ਕਰਕੇ ਇਹਨਾਂ ਤੋਂ ਬਚਣ ਦੀ ਲੋੜ ਹੈ। ਇਹਨਾਂ ਤੋਂ ਕਿੱਦਾਂ ਬਚਾਂਗੇ? ਦੇਖੋ, ਪਿਛਲੇ ਜੇ ਵੀਹ ਸਾਲਾਂ ਦੀ ਗੱਲ ਕਰੀਏ ਤੇ ਤਲਾਕ ਦੀ ਰੇਸ਼ੀਓ ਇੰਡੀਆ 'ਚ ਤੀਹ ਪਰਸੈਂਟ ਵੱਧ ਗਈ ਹੈ। ਇੰਨਾ ਜ਼ਿਆਦਾ ਵਧਣਾ, ਇਹਦਾ ਰੀਜ਼ਨ ਕੀ ਔਰ ਕਿੱਥੇ ਵਧੀ ਹੈ? ਮੈਟਰੋ ਸਿਟੀਜ਼ 'ਚ ਸਭ ਤੋਂ ਜ਼ਿਆਦਾ, ਮਹਾਰਾਸ਼ਟਰ, ਬੰਬੇ, ਦਿੱਲੀ, ਬੈਂਗਲੌਰ, ਕਲਕੱਤਾ, ਚੇਨਈ। ਕਿਉਂ ਵਧੀ ਹੈ? ਉੱਥੇ ਦੋਨੋਂ ਵਰਕਿੰਗ ਨੇ। ਜਿੰਨਾ ਕੁ ਬੰਦਾ ਕਮਾਉਂਦਾ, ਕਈ ਵਾਰੀ ਤਾਂ ਲੜਕੀ ਉਸ ਤੋਂ ਵੱਧ ਕਮਾਉਂਦੀ ਹੈ। ਹੁਣ ਵੱਧ ਕਮਾਉਂਦੀ ਹੈ ਤੇ ਨੈਚੁਰਲ ਜਿਹੀ ਗੱਲ ਹੈ, ਜੇ ਮੈਂ ਤਿੰਨ ਲੱਖ ਰੁਪਏ ਕਮਾਵਾਂਗਾ ਤੇ ਜੇ ਘਰ 'ਚ ਮੇਰੀ ਸੁਣੀ ਨਹੀਂ ਜਾਏਗੀ, ਮੇਰੇ ਮਤਲਬ ਦੀ ਚੀਜ਼ ਨਹੀਂ ਹੋਏਗੀ, ਤਾਂ ਮੈਂ ਡੈਫੀਨੇਟਲੀ ਮੈਂ ਤਾਂ ਉਹਨੂੰ ਅਪੋਜ਼ ਕਰਾਂਗਾ। ਨੰਬਰ ਦੋ, ਦੇਖੋ, ਪਹਿਲਾਂ ਸਾਡੀ ਸੁਸਾਇਟੀ ਹੁੰਦੀ ਸੀ ਮੇਲ ਡੋਮੀਨੇਟਿੰਗ ਸੁਸਾਇਟੀ। ਜੋ ਬੰਦੇ ਨੇ ਕਹਿਤਾ ਹੋ ਗਿਆ। ਪ੍ਰਾਪਰਟੀਆਂ ਵੀ ਮੇਲ ਦੇ ਨਾਮ ਹੁੰਦੀਆਂ ਸੀ, ਬੈਂਕ ਅਕਾਊਂਟ ਮੇਲ ਦੇ ਨਾਮ ਜ਼ਿਆਦਾ ਹੁੰਦੇ ਸੀ, ਹਰ ਚੀਜ਼ ਹਰ ਪਾਸੇ ਨਾਮ ਉਹਦਾ, ਸਰਨੇਮ ਉਹਦਾ ਚੱਲਦਾ ਸੀ, ਸਾਰੇ ਪਾਸੇ ਹੀ ਇਹ ਦਸਤੂਰ ਰਿਹਾ। ਦੂਜਾ ਇੱਕ ਦਸਤੂਰ ਇਹ ਰਿਹਾ ਕਿ ਜਿੱਥੇ ਵਿਆਹ ਹੋ ਗਿਆ, ਪੇਰੈਂਟਸ ਨੇ ਵਿਆਹ ਕਰਤਾ, ਗ੍ਰੈਂਡ ਪੇਰੈਂਟਸ ਨੇ ਵਿਆਹ ਕਰਤਾ। ਮੇਰੀ ਰੀਅਲ ਸਿਸਟਰ ਦੀ ਮੈਂ ਗੱਲ ਕਰਦਾ, ਮੈਂ ਉਦੋਂ ਅੱਠਵੀਂ ਕਲਾਸ 'ਚ ਪੜ੍ਹਦਾ ਸੀ ਜਦੋਂ ਉਹਨਾਂ ਦੀ ਸ਼ਾਦੀ ਹੋਈ। ਮੇਰੇ ਦਾਦਾ ਜੀ ਨੇ ਸ਼ਾਦੀ ਫਿਕਸ ਕੀਤੀ ਸੀ। ਮੇਰੀ ਸਿਸਟਰ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਕਿੱਥੇ ਹੋ ਰਹੀ ਹੈ ਮੈਰਿਜ। ਠੀਕ ਹੈ, ਪਹਿਲਾਂ ਰਿਸ਼ਤੇ ਇੱਦਾਂ ਹੁੰਦੇ ਸੀ, ਹੁਣ ਰਿਸ਼ਤੇ ਹੁੰਦੇ ਨੇ Instagram 'ਤੇ ਜਾਂ ਉਹ ਮੈਟਰੀਮੋਨੀਅਲ ਐਪਸ 'ਤੇ। ਹੁਣ ਉਸ ਐਪਸ 'ਤੇ ਕੀ ਲਿਖਿਆ ਔਰ ਉਹਦਾ ਕੀ ਔਥੈਂਟੀਕੇਸ਼ਨ ਹੈ? ਕੋਈ ਵੈਰੀਫਿਕੇਸ਼ਨ ਨਹੀਂ ਹੈ, ਕੋਈ ਔਥੈਂਟੀਕੇਸ਼ਨ ਨਹੀਂ ਹੈ। ਲੋਕ ਪਹਿਲਾਂ ਸਬਜ਼ ਖੁਆਬ ਦਿਖਾ ਦਿੰਦੇ ਨੇ ਕਿ ਮੈਂ ਤਾਂ ਇੰਨਾ ਪੜ੍ਹਿਆ ਜੀ, ਮੈਂ ਤਾਂ ਇੰਨਾ ਕਮਾਉਂਦਾ ਜੀ, ਬਾਅਦ 'ਚ ਪਤਾ ਲੱਗਦਾ ਵੀ ਉਹ ਤੇ ਲਿਫਾਫੀ ਗੱਲਾਂ ਸੀ, ਤੇ ਫਿਰ ਤਲਾਕ ਹੀ ਹੋਣਾ, ਹੋਰ ਕੀ ਹੋਣਾ।
ਪਹਿਲਾਂ ਤਾਂ ਘਰ ਦੇ ਜਾਂਦੇ ਸੀਗੇ, ਜਿਵੇਂ ਸਾਡੇ ਬਜ਼ੁਰਗ ਦੱਸਦੇ ਨੇ, ਪਿੰਡ 'ਚੋਂ ਪਤਾ ਕਰਨਾ, ਦਸ ਰਿਸ਼ਤੇਦਾਰੀਆਂ 'ਚੋਂ ਪਤਾ ਕਰਨਾ ਕਿ ਭਾਈ ਬੰਦਾ ਕਿਹੋ ਜਿਹਾ, ਅਤੇ ਫਿਰ ਕਹਿੰਦੇ ਵਿਆਹ ਕਰਦੇ ਸੀਗੇ। ਅਤੇ ਹੁਣ ਤਾਂ ਜਿਹੜਾ ਡਿਸੀਜਨ ਲੈਣ ਦੇ ਲਈ ਇੰਡੀਵਿਜੂਅਲ ਆਪਣਾ ਜਿਹੜਾ ਜ਼ਿੰਮੇਵਾਰ ਹੋ ਗਿਆ। ਚਲੋ ਠੀਕ ਹੈ, ਇੰਡੀਵਿਜੂਅਲ ਦੀ ਮਰਜ਼ੀ ਹੈ, ਉਹ ਲੈ ਸਕਦਾ ਆਪਣਾ ਡਿਸੀਜਨ, ਪਰ ਕਿਤੇ ਨਾ ਕਿਤੇ ਇੰਡੀਵਿਜੂਅਲ ਦੇ ਲਏ ਫੈਸਲੇ ਸਾਡੇ ਸਮਾਜ ਨੂੰ ਵੀ ਅਫੈਕਟ ਕਰਦੇ ਨੇ ਅਤੇ ਮਸਲਾ ਇੱਥੇ ਆ ਕੇ ਖੜ੍ਹ ਜਾਂਦਾ।
ਦੇਖੋ, ਇਹ ਮਸਲਾ ਬਹੁਤ ਗੰਭੀਰ ਹੈ। ਇਹਦੇ ਲਈ ਨਾ ਦੋ ਤਿੰਨ ਗੱਲਾਂ ਹੈ, ਇਹਨੂੰ ਆਪਾਂ ਡਾਇਸੈਕਟ ਕਰਕੇ ਇੱਕ ਇੱਕ ਗੱਲ 'ਤੇ ਗੱਲ ਕਰੀਏ।
ਜੀ।
ਸਭ ਤੋਂ ਪਹਿਲੀ ਗੱਲ ਦੇਖੋ, ਜਦੋਂ ਪਹਿਲਾਂ ਫਿਕਸ ਕਰਦੇ ਸੀ ਵਿਆਹ ਤੇ ਨਾਈ ਹੁੰਦੇ ਸੀ। ਉਹ ਨਾਈ ਤੁਹਾਡੇ ਘਰੇ ਆਉਂਦਾ ਸੀ, ਤੁਹਾਡੇ ਨਾਲ ਤੁਸੀਂ ਨਾਈ ਨਾਲ ਉਹ ਅੱਧਾ ਘੰਟਾ ਜਦੋਂ ਗੱਲ ਉਹ ਜਦੋਂ ਤੁਹਾਡੇ ਵਾਲ ਕੱਟ ਰਿਹਾ ਹੁੰਦਾ ਸੀ ਤੇ ਅੱਧਾ ਘੰਟਾ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਉਹਦੇ ਨਾਲ ਸ਼ੇਅਰ ਕਰਦੇ ਸੀ। ਉਹਦਾ ਤੁਹਾਡੇ ਨਾਲ ਆਤਮੀਅਤਾ ਦਾ ਰਿਸ਼ਤਾ ਹੁੰਦਾ ਸੀ। ਤੇ ਫਿਰ ਤੁਸੀਂ ਉਹਨੂੰ ਕਹਿੰਦੇ ਸੀ ਵੀ ਤੂੰ ਯਾਰ ਹਰ ਘਰ 'ਚ ਜਾਂਦਾ, ਘਰ ਨੂੰ ਚੰਗੀ ਤਰ੍ਹਾਂ ਦੇਖਦਾ, ਕੋਈ ਐਸਾ ਘਰ ਦੇਖ ਜਿੱਥੇ ਸਾਡੇ ਨਾਲ ਕਲਚਰ ਮਿਲਦਾ ਹੋਵੇ।
ਸਾਡੀ ਸੰਸਕ੍ਰਿਤੀ ਨੂੰ ਮਿਲਦਾ ਹੋਵੇ, ਸਾਡੇ ਸਾਡੇ ਵਿਚਾਰ ਵੀ ਮਿਲਦੇ ਹੋਣ, ਸਾਡੇ ਲੈਵਲ ਦਾ ਬੰਦਾ ਹੋਵੇ।
ਵਿਚਾਰ ਵਿਚਾਰ ਮਿਲਦੇ। ਹੂੰ
ਇਹ ਫਾਈਨੈਂਸ ਵੀ ਸਾਡੇ ਲੈਵਲ ਦਾ ਦੇਖਿਆ ਜਾਂਦਾ ਸੀ ਤੇ ਕਲਚਰ ਸਾਡਾ ਦੇਖਿਆ ਜਾਂਦਾ ਸੀ। ਹੁਣ ਉਹ ਕਲਚਰ ਰਿਹਾ ਹੀ ਨਹੀਂ ਹੈ। ਹੁਣ ਤੁਸੀਂ ਮੈਟਰੋ ਸਿਟੀ 'ਚ ਕੰਮ ਕਰ ਰਹੇ ਹੋ, ਇੱਕੋ ਕੰਪਨੀ 'ਚ ਪਹੁੰਚ ਗਏ। ਹੋ ਸਕਦਾ ਇੱਕ ਬੱਚਾ ਜਿਹੜਾ ਮੇਲ ਹੈ, ਉਹ ਤਾਂ ਬਹੁਤ ਅਮੀਰ ਫੈਮਿਲੀ ਤੋਂ ਆਉਂਦਾ, ਦੂਜਾ ਜਿਹੜਾ ਉਹ ਪੜ੍ਹਨ 'ਚ ਬੜਾ ਹੁਸ਼ਿਆਰ ਹੈ, ਉਹ ਵੀ ਉੱਥੇ ਪਹੁੰਚ ਗਿਆ। ਹੁਣ ਉਹ ਆਪਸ 'ਚ ਕਲਚਰ ਤਾਂ ਮੈਂ ਇੱਕ ਆ ਰਿਹਾ ਮਹਾਰਾਸ਼ਟਰ ਤੋਂ, ਇੱਕ ਆ ਰਿਹਾ Punjab ਤੋਂ, ਨਾ ਕਲਚਰ ਮੈਚ ਕਰਦਾ, ਨਾ ਫਾਈਨੈਂਸ਼ੀਅਲ ਸਟੇਟਸ ਮੈਚ ਕਰਦਾ, ਲੇਕਿਨ ਹਾਰਮੋਨਸ ਦਾ ਅਟਰੈਕਸ਼ਨ ਹੈ। ਸਾਰਾ ਦਿਨ ਨਾਲ ਰਹੋਗੇ ਤੁਸੀਂ, ਆਪਸ 'ਚ ਆਤਮੀਅਤਾ ਹੋਗੀ ਤੁਹਾਡੇ। ਤੁਸੀਂ ਲਿਵਿੰਗ 'ਚ ਵੀ ਰਹਿ ਲਿਆ ਸਾਲ ਦੋ ਸਾਲ। ਲਿਵਿੰਗ ਦੇ ਦੌਰਾਨ ਨਾ ਇੱਕ ਦੂਜੇ ਤੇ ਬੰਦਿਸ਼ ਨਹੀਂ ਹੁੰਦੀ, ਇੱਕ ਦੂਜੇ ਤੇ ਜ਼ਿੰਮੇਵਾਰੀਆਂ ਨਹੀਂ ਹੁੰਦੀਆਂ। ਇਸ ਕਰਕੇ ਉਹ ਉਹ ਤਾਂ ਮੌਕਾ ਬੜਾ ਵਧੀਆ ਨਿਕਲ ਜਾਂਦਾ। ਜਦੋਂ ਤੁਸੀਂ ਮੈਰਿਜ ਕਰ ਲੈਂਦੇ ਹੋ ਤੇ ਫਿਰ ਉਹ ਮਹਿਲਾ ਸੋਚਦੀ ਹੈ ਵੀ ਹੁਣ ਤਾਂ ਛੇ ਵਜੇ ਘਰ ਵਾਲੇ ਨੂੰ ਘਰ ਆਉਣਾ ਚਾਹੀਦਾ, ਮੇਰੇ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ। ਬੰਦਾ ਕਹਿੰਦਾ ਮੈਂ ਤਾਂ ਦੋਸਤਾਂ ਨਾਲ ਬਹਿ ਕੇ ਤੇ ਡਰਿੰਕ ਸ਼ੇਅਰ ਕਰਨੇ ਨੇ। ਪੰਗਾ ਤਾਂ ਆਹ ਸਿਆਪਾ ਪੈਂਦਾ। ਸੋ ਇਹ ਸੋਸ਼ਲ ਮਿਸਮੈਚ ਮੈਰਿਜ, ਦੇਖੋ, ਇਹਦੇ ਲਈ ਨਾ ਸਾਨੂੰ ਇਹ ਸਮਝਣਾ ਪਏਗਾ ਆਫਟਰ ਆਲ ਮੈਰਿਜ ਹੈ ਕੀ। ਦੇਖੋ, ਜਿਹੜਾ ਸਾਡਾ ਇਹ ਬੰਦੇ ਦਾ ਸਰੀਰ ਹੈ, ਜਿੱਦਾਂ ਸਾਡੇ ਪੇਟ ਦੀ ਭੁੱਖ ਹੈ, ਉੱਦਾਂ ਹੀ ਸਾਡੀ ਇੱਕ ਹੋਰ ਭੁੱਖ ਹੈ, ਔਰ ਉਹ ਭੁੱਖ ਪੇਟ ਦੀ ਭੁੱਖ ਨਾਲੋਂ ਹਜ਼ਾਰ ਗੁਣਾ ਜ਼ਿਆਦਾ ਜ਼ਰੂਰੀ ਹੈ। ਇਹ ਜਿਹੜਾ ਸਾਡਾ ਆਪਸ 'ਚ ਇੰਟੀਮੇਟ ਹੋਣਾ, ਜਿਹੜੇ ਸੈਕਸ ਦੇ ਰਿਲੇਸ਼ਨ ਨੇ ਮੇਲ ਫੀਮੇਲ ਦੇ, ਇਹ ਇੰਨੇ ਜ਼ਿਆਦਾ ਜ਼ਰੂਰੀ ਨੇ, ਸਿਰਫ ਬੱਚਾ ਪੈਦਾ ਕਰਨ ਲਈ ਨਹੀਂ ਹੈਗੇ। ਜਦੋਂ ਅਸੀਂ ਇਸ ਪ੍ਰੋਸੈਸ 'ਚ ਗੁਜ਼ਰਦੇ ਹਾਂ ਤੇ ਸਾਡੇ ਸਰਟੋਨਿਨ ਔਰ ਗਰੋਥ ਪਲੇਜ਼ੈਂਟ ਹਾਰਮੋਨ ਸਿਕਰੀਟ ਹੁੰਦੇ ਨੇ। ਇਹ ਇੱਕ ਇਨਸਾਨ ਨੂੰ ਪੂਰਨ ਕਰਨ ਵਾਲੀ ਚੀਜ਼ ਹੈ। ਇਸੇ ਤਰ੍ਹਾਂ ਕਹੀ ਜਾਂਦਾ ਹੈ ਕਿ ਜਦ ਤੱਕ ਮਹਿਲਾ ਮਾਂ ਨਹੀਂ ਬਣਦੀ, ਤਦ ਤੱਕ ਇਸਤਰੀ ਪੂਰਨ ਨਹੀਂ ਹੁੰਦੀ। ਇਹ ਸਾਡੇ ਸ਼ਾਸਤਰਾਂ 'ਚ ਲਿਖਿਆ ਹੈ। ਜੇ ਤੁਸੀਂ ਹਵਨ ਕਰਾਉਣ ਬੈਠਦੇ ਹੋ ਤੇ ਹਸਬੈਂਡ ਵਾਈਫ ਨਾਲ ਬਹਿ ਕੇ ਸਾਰੀ ਕਿਰਿਆਕਰਮ ਕਰਦੇ ਨੇ, ਪਰਮਾਤਮਾ ਦੇ ਘਰ ਵੀ ਉਹ ਜ਼ਰੂਰੀ ਹੈ। ਸੋ ਇਹ ਸਾਡਾ ਦਸਤੂਰ ਹੈ। ਔਰ ਪਹਿਲਾਂ ਤਾਂ ਇਹ ਹੁੰਦਾ ਸੀ ਵੀ ਜੇ ਵਿਆਹ ਹੋ ਗਈ ਤੇ ਕਹੀਦਾ ਸੀ, ਉਹ ਪਿਓ ਇਹੀ ਕਹਿ ਕੇ ਭੇਜਦਾ ਸੀ, ਬੇਟਾ ਇਹ ਡੋਲੀ ਤੇਰੀ ਜਾ ਰਹੀ ਹੈ, ਇਸ ਘਰੋਂ ਅਰਥੀ ਉੱਠਣੀ ਚਾਹੀਦੀ ਹੈ।
ਹੂੰ
ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ। ਨਾ ਪੇਰੈਂਟਸ ਨੇ ਕੁਝ ਕਰਨਾ ਹੈ, ਨਾ ਨਾ ਪੇਰੈਂਟਸ ਕੋਲ ਹੀ ਟਾਈਮ ਹੈ। ਦੂਜੀ ਗੱਲ ਇਹ ਦੇਖੋ, ਅੱਛਾ, ਜਿਹੜੇ ਵਿਆਹ ਵੀ ਕਰਾਉਂਦੇ ਨੇ ਹੁਣ ਉਹਦੇ 'ਚ ਕੀ ਹੈ? ਪਹਿਲੀ ਗੱਲ ਤਾਂ ਬੰਦਾ ਕਹਿੰਦਾ ਕੈਰੀਅਰ ਬਣਾਉਣਾ ਹੈ, ਚਾਹੇ ਉਹ ਲੜਕਾ ਹੈ ਚਾਹੇ ਉਹ ਲੜਕੀ ਹੈ। ਕੈਰੀਅਰ ਬਣਾਉਣ 'ਚ ਵਿਆਹ ਹੀ ਤੀਹ ਸਾਲ ਤੇ ਹੋਏਗਾ।
ਵਿਆਹ ਲੇਟ ਹੋ ਰਹੇ ਨੇ।
ਫਿਰ ਤੀਹ ਤੋਂ ਬਾਅਦ ਕਹਿੰਦੇ ਹੁਣ ਅਸੀਂ ਇੰਜੋਏ ਕਰਨਾ। ਪੈਂਤੀ ਸਾਲ ਦੀ ਉਮਰ 'ਚ ਉਹ ਸੋਚਦੇ ਨੇ ਕਿ ਹੁਣ ਬੱਚਾ ਕਰਨਾ ਸ਼ੁਰੂ ਕਰੀਏ, ਤੇ ਫਿਰ ਉਦੋਂ ਤੱਕ ਸ਼ਰਾਬਾਂ ਪੀ ਕੇ ਤੇ ਸਮੋਕਿੰਗ ਕਰਕੇ ਤੇ ਬੱਚਾ ਕਰਨ ਦੀ ਸ਼ਮਤਾ ਹੀ ਹਟ ਹਟ ਜਾਂਦੀ ਹੈ, ਖਤਮ।
ਹੂੰ ਸਰੀਰ ਨਹੀਂ ਰਹਿੰਦੇ ਇਸ।
ਬਿਲਕੁਲ ਜੀ ਬਿਲਕੁਲ। ਆ ਮੋਬਾਈਲ, ਲੈਪਟਾਪ, ਮੈਂ ਦੇਖਿਆ ਯੰਗ ਬੱਚੇ ਗੋਦੀ ਤੇ ਮੋਬਾਈਲ ਰੱਖ ਕੇ, ਲੈਪਟਾਪ ਰੱਖ ਕੇ ਛੇ ਛੇ ਘੰਟੇ ਕੰਮ ਕਰਦੇ ਨੇ, ਵਰਕ ਫਰੋਮ ਹੋਮ ਲੈ ਲੈਂਦੇ ਨੇ, ਤੇ ਤੁਹਾਡੀ ਰਿਪਰੋਡਕਸ਼ਨ ਆਰਗਨ ਨੂੰ ਤਾਂ ਅਸਰ ਪੈਣਾ ਹੀ ਹੈ ਨਾ। ਸੋ ਸਾਨੂੰ ਇਹ ਜਿਹੜੀ ਟੈਕਨੋਲੋਜੀ, ਇੰਨਾ ਜਿਹੜਾ ਅਸੀਂ ਮੋਬਾਈਲ ਹੈ, ਇਹਦੇ ਜਿਹੜੀ ਰੇਡੀਏਸ਼ਨ ਹੈ, ਇਹ ਹਰ ਜਗ੍ਹਾ ਯੂਜ਼ ਹੋ ਰਹੇ ਨੇ ਔਰ ਪਾਗਲਾਂ ਦੀ ਤਰ੍ਹਾਂ ਯੂਜ਼ ਹੋ ਰਹੇ ਨੇ।
ਜੇਬ 'ਚ ਰੱਖਣਾ।
ਉਹ ਬੜਾ ਹਾਈ ਐਂਡ ਰੇਡੀਏਸ਼ਨ ਹੈ। ਤੁਸੀਂ ਦੇਖੋ ਚਿੜੀਆਂ ਖਤਮ ਹੋ ਗਈਆਂ, ਕਿੱਥੇ ਗਈਆਂ?
ਠੀਕ ਹੈ ਨਾ? ਸੋ ਕੁਦਰਤੀ ਨੇਚਰ ਸਾਰੀ ਚੇਂਜ ਹੈ, ਪਾਣੀ ਨੀਚੇ ਚਲਾ ਗਿਆ।
ਅਫੈਕਟਡ ਹੈ। ਡਾਕਟਰ ਸਾਹਿਬ, ਲੋਕ ਇਸ ਇਹ ਸਾਰੇ ਮਸਲੇ ਅਸੀਂ ਲਾਈਨ ਬਾਈ ਲਾਈਨ ਵਿਚਾਰਦੇ ਜਾਵਾਂਗੇ। ਲੋਕ ਸ਼ਾਇਦ ਇਹ ਸੋਚਣ ਕਿ ਅਸੀਂ ਬੜੀ ਸਟੀਰੀਓਟਾਈਪ ਫੈਮਿਲੀ, ਪੁਰਾਣੇ ਜ਼ਮਾਨੇ 'ਚ ਚਲੇ ਗਏ ਹਾਂ, ਪਰ ਜੇ ਮਾਡਰਨ ਜ਼ਮਾਨੇ 'ਚ ਦੇਖੀਏ ਜਾਂ ਤੁਸੀਂ ਅਮਰੀਕਾ ਦੀ ਅਸੀਂ ਹੁਣੇ ਅਸੀਂ ਇੱਕ ਆਰਟੀਕਲ ਦੇਖ ਰਹੇ ਸੀਗੇ, ਤਾਂ ਰੇਸ਼ੋ ਦੇਖੋ ਕਿੰਨੀ ਹੈ ਕਿ ਜੇ ਅਸੀਂ ਅਮਰੀਕਾ ਨੂੰ ਕਾਪੀ ਕਰ ਰਹੇ ਇਸ ਮਸਲੇ 'ਚ ਕਿ ਉੱਥੇ ਤਲਾਕ ਜ਼ਿਆਦੇ ਨੇ, ਜੇ ਅਸੀਂ ਇੱਥੇ ਮਰਜ਼ੀ ਨਾਲ ਰਹਿਣਾ ਚਾਹੁੰਦੇ ਹਾਂ, ਤਾਂ ਮੈਨੂੰ ਲੱਗਦਾ ਕੋਈ ਪ੍ਰੋਗਰੈਸਿਵ ਥਿੰਗ ਨਹੀਂ ਹੈਗੀ ਕਿ ਉਹ ਅਸੀਂ ਜੀ ਸਾਡੀ ਮਰਜ਼ੀ ਹੈ, ਸਾਨੂੰ ਨਹੀਂ ਚੰਗਾ ਲੱਗਿਆ ਤਾਂ ਹੁਣ ਅਸੀਂ ਸੈਪਰੇਟ ਰਹਿਣਾ ਚਾਹੁੰਦੇ ਹਾਂ, ਇਹਦੇ 'ਚ ਕੀ ਹਰਜ ਹੈ, ਸਾ- ਸਾਨੂੰ ਰਹਿਣ ਦਿੱਤਾ ਜਾਵੇ।
ਜੀ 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 ਦੇਖੋ, ਇਹ ਕੁਝ ਹੱਦ ਤੱਕ ਤੁਹਾਡੀ ਗੱਲ ਠੀਕ ਵੀ ਹੈ। ਮੈਂ ਪਰਸਨਲੀ ਇਸ ਗੱਲ ਦਾ ਕਹਿਣਾ ਵੀ ਜੇ ਤੁਹਾਨੂੰ ਇਹ ਮਹਿਸੂਸ ਹੋ ਗਿਆ ਵੀ ਤੁਹਾਡਾ ਆਪਸ 'ਚ ਮਾਈਂਡ ਮੈਚ ਨਹੀਂ ਕਰਦਾ, ਤੁਸੀਂ ਇਸ ਰਿਸ਼ਤੇ ਨੂੰ ਅੱਗੇ ਤੱਕ ਨਹੀਂ ਲਿਜਾ ਸਕਦੇ, ਤਾਂ ਉਹਨੂੰ ਧੱਕੇ ਨਾਲ ਕੈਰੀ ਕਰਨ ਦਾ ਕੋਈ ਤੁਕ ਨਹੀਂ ਹੈ।
ਹੂੰ
ਇਹਦੇ 'ਚ ਤਾਂ ਫਿਰ ਇਹੀ ਡਿਸੀਜਨ ਹੈ, ਫਿਰ ਇੱਕ ਦੂਜੇ ਨਾਲ ਰਿਸ਼ਤੇ ਆਪਸ 'ਚ ਰਸਤਾ ਬਦਲ ਲੈਣਾ ਚਾਹੀਦਾ ਇਹ ਬੜੀ। ਲੇਕਿਨ ਜੇ ਤੁਸੀਂ ਡਾਟਾ ਦੇਖੋ ਤਾਂ ਸੈਕਿੰਡ ਔਰ ਥਰਡ ਮੈਰਿਜ ਤਾਂ ਪਝੱਤਰ ਪਰਸੈਂਟ ਤੱਕ ਕਾਮਯਾਬ ਨਹੀਂ ਹੁੰਦੀ।
ਹੂੰ ਉਹ ਵੀ ਅਮਰੀਕਾ ਦਾ ਹੀ ਡਾਟਾ ਹੈ।
ਉਹ ਵੀ ਅਮਰੀਕਾ ਦਾ ਡਾਟਾ ਹੈ, ਪਝੱਤਰ ਪਰਸੈਂਟ।
ਹੂੰ ਵੀ ਜੇ ਤੁਸੀਂ ਦੂਜਾ ਵਿਆਹ ਖੁਸ਼ ਰਹਿਣ ਲਈ ਕਰਾਇਆ ਤੇ ਉਹ ਉਹ ਉਸ ਤੋਂ ਜ਼ਿਆਦਾ ਫੇਲ ਹੋ ਰਿਹਾ।
ਉਹ ਨਹੀਂ ਹੋਣਾ, ਉਹ ਨਹੀਂ ਹੋਣਾ।
ਹੂੰ
ਦੇਖੋ, ਸਾਨੂੰ ਨਾ ਵਿਆਹ ਦੇ ਮਾਇਨੇ ਸਮਝ ਆਉਣੇ ਪੈਣਗੇ। ਜੇ ਅਸਾਂ ਤਲਾਕ ਤੋਂ ਬਚਣਾ ਹੈ, ਸਾਨੂੰ ਵਿਆਹ ਦਾ ਮਾਇਨਾ ਸਮਝਣਾ ਪਏਗਾ। ਵਿਆਹ ਦਾ ਵਿਆਹ ਦਾ ਜੇ ਅਸੀਂ ਇੱਕ ਸ਼ਬਦ 'ਚ ਮਾਇਨਾ ਕੱਢੀਏ ਤੇ ਉਹਦਾ ਮਾਇਨਾ ਹੈ ਸਮਝੌਤਾ, ਕੰਪਰੋਮਾਈਜ਼। ਜਦ ਤੱਕ ਅਸੀਂ ਕੰਪਰੋਮਾਈਜ਼ ਦੇ ਮੂਡ 'ਚ ਨਹੀਂ ਆਉਂਦੇ, ਤਦ ਤੱਕ ਵਿਆਹ ਨਾ ਕਰਾਓ। ਜੇ ਤੁਸੀਂ ਵਿਆਹ ਕਰਾਉਣਾ ਹੈ ਤਾਂ ਇੱਕ ਦੂਜੇ ਦੀ ਕੇਅਰ ਕਰਨੀ ਪਏਗੀ, ਇੱਕ ਦੂਜੇ ਨੂੰ ਮਿੱਤਰ ਸਮਝ ਕੇ ਜੋ ਉਹਦੀ ਐਕਸਪੈਕਟੇਸ਼ਨ ਹੈ ਉਹ ਕਰਕੇ ਦਿਖਾਣੀ ਪਏਗੀ। ਜਦ ਤੱਕ ਤੁਸੀਂ ਇਸ ਲੈਵਲ ਤੇ ਨਹੀਂ ਆਉਣਾ ਚਾਹੁੰਦੇ, ਫਿਰ ਤੁਹਾਡੀ ਰਿਲੇਸ਼ਨਸ਼ਿਪ ਕਾਮਯਾਬ ਨਹੀਂ ਹੋਏਗੀ। ਇਹ ਗੱਲਾਂ ਪਹਿਲਾਂ ਸਿਖਾਉਂਦੇ ਸੀ ਪੇਰੈਂਟਸ। ਪਹਿਲਾਂ ਅਸੀਂ ਰਹਿੰਦੇ ਸੀ ਜੁਆਇੰਟ ਫੈਮਿਲੀ 'ਚ, ਬੱਚੇ ਹੁੰਦੇ ਸੀ। ਅੱਛਾ, ਯੰਗ ਬੱਚਿਆਂ ਦਾ ਵਿਆਹ ਹੁੰਦਾ ਸੀ, ਉਹਨਾਂ ਨੂੰ ਕੋਈ ਹੈਡੇਕ ਨਹੀਂ ਸੀ ਹੁੰਦਾ। ਬੱਚੇ ਵੀ ਜੰਮੇ ਤਾਂ ਦਾਦਾ ਦਾਦੀ ਨੇ ਪਾਲ ਦੇਣੇ, ਕੋਈ ਇਸ਼ੂ ਹੀ ਨਹੀਂ ਸੀ। ਬੱਚੇ, ਉਹਨਾਂ ਨੂੰ ਪਤਾ ਵੀ ਨਹੀਂ ਸੀ ਲੱਗਦਾ ਵੀ ਬੱਚਾ ਜੰਮਿਆ ਕਦ ਤੇ ਦਾਦਾ ਦਾਦੀ ਕੋਲ ਕਦ ਗਿਆ। ਠੀਕ ਹੈ। ਅੱਛਾ, ਨੰਬਰ ਦੋ, ਨਾ ਉਹਨਾਂ ਤੇ ਫਾਈਨੈਂਸ਼ੀਅਲ ਬਰਡਨ ਹੁੰਦਾ ਸੀ ਵੀ ਘਰ ਚੱਲਦਾ ਪਿਆ, ਕੋਈ ਗੱਲ ਨਹੀਂ, ਬੱਚਿਆਂ ਨੇ ਕੁਝ ਕਮਾਇਆ ਚਾਹੇ ਨਹੀਂ ਕਮਾਇਆ, ਕੋਈ ਫਰਕ ਹੀ ਨਹੀਂ ਸੀ। ਸੋ ਇਹ ਚੀਜ਼ਾਂ ਨਾ ਦੇਖੋ, ਜਦੋਂ ਅਸੀਂ ਸ਼ਹਿਰਾਂ ਮੈਟਰੋਜ਼ 'ਚ ਅਸੀਂ ਆ ਤਾਂ ਗਏ, ਸ਼ਹਿਰਾਂ ਵੱਡਿਆਂ 'ਚ ਆ ਗਏ, ਲੇਕਿਨ ਉਹ ਸ਼ਹਿਰਾਂ ਦੀਆਂ ਮਜਬੂਰੀਆਂ ਆਪਣੀਆਂ ਨੇ। ਹੁਣ ਲੜਕੀਆਂ ਕਮਾਉਣ ਲੱਗ ਗਈਆਂ ਔਰ ਜ਼ਿਆਦਾ ਕਮਾਉਣ ਲੱਗ ਗਈਆਂ। ਔਰ ਦੇਖੋ, ਲੜਕੀਆਂ ਤਾਂ ਮੈਂ ਇਹ ਦੇਖਿਆ ਵੀ ਬੰਦਿਆਂ ਤੋਂ ਜ਼ਿਆਦਾ ਸਟੱਡੀਜ਼, ਜਿੰਨੇ ਐਂਟਰੈਂਸ ਟੈਸਟ ਦੇ ਰਿਜ਼ਲਟ ਆਉਂਦੇ ਨੇ ਕੰਪੀਟੀਟਿਵ ਐਗਜ਼ਾਮ ਦੇ, ਟੌਪਰ ਦੀ ਲਿਸਟ ਦੇਖ ਲਓ, ਸੱਤ ਲੜਕੀਆਂ ਹੋਣਗੀਆਂ, ਤਿੰਨ ਲੜਕੇ ਹੋਣਗੇ। ਚਾਹੇ ਤੁਸੀਂ ਮੈਡੀਕਲ ਦੀ ਗੱਲ ਕਰ ਲਓ, ਚਾਹੇ ਤੁਸੀਂ ਇੰਜੀਨੀਅਰਿੰਗ ਦੀ ਗੱਲ ਕਰ ਲਓ, ਹਰ ਫੀਲਡ 'ਚ ਲੜਕੀਆਂ ਅੱਗੇ ਨੇ। ਚਾਹੇ ਐਡਵੋਕੇਟ ਦੀ ਗੱਲ ਕਰ ਲਓ, ਸਮਾਜ ਦਾ ਕੋਈ ਐਸਾ ਫੀਲਡ ਨਹੀਂ ਹੈ ਜਿਹਦੇ 'ਚ ਲੜਕੀਆਂ ਐਕਸੈਲ ਨਹੀਂ ਕਰ ਰਹੀਆਂ ਅੱਜ ਦੀ ਡੇਟ 'ਚ। ਤੇ ਜੇ ਉਹ ਐਕਸੈਲ ਕਰ ਰਹੀਆਂ ਤੇ ਇੱਧਰ ਵੀ ਡੋਮੀਨੇਟ ਕਰਨਗੀਆਂ।
ਸੋ ਇਸ ਕਰਕੇ ਜੇ ਸਮਝੌਤੇ ਦਾ ਮੂਡ ਨਹੀਂ ਹੈ ਤਾਂ ਫਿਰ ਪਹਿਲਾਂ ਹੀ ਤਲਾਕ ਲੈ ਲਓ, ਗੱਲ ਹੀ ਨਾ ਕਰੋ।
ਹੂੰ ਹੂੰ
ਤੇ ਜੇ ਮੈਰਿਜ ਕਰ ਲਈ ਹੈ ਤੇ ਇੱਕ ਲੈਵਲ ਦਾ ਸਮਝੌਤਾ ਤਾਂ ਕਰਨਾ ਪਏਗਾ। ਹਾਂ, ਬਿਯੋਂਡ ਰੀਚ ਆਂਦੀ ਹੈ ਫਿਰ ਅਲੱਗ ਹੋਣ 'ਚ ਹੀ ਫਾਇਦਾ ਹੈ। ਲੇਕਿਨ ਇਹ ਸੋਚ ਕੇ ਨਾ ਅਲੱਗ ਹੋ ਜਾਓ ਕਿ ਮੈਂ ਇਹਨੂੰ ਛੱਡ ਦਾਂਗਾ ਤੇ ਅਗਲੀ ਮੇਰੀ ਬਹੁਤ ਵਧੀਆ ਹੋ ਜਾਊਗੀ, ਇਹ ਵੀ ਸੋਚਣਾ ਪੈਣਾ ਨਾਲ।
ਹੂੰ ਉੱਥੇ ਗੜਬੜ ਹੋ ਸਕਦੀ ਹੈ।
ਤੇ ਮਤਲਬ ਜੇ ਜੇ ਦੇਖੋ
ਆ ਲੇਟੈਸਟ ਐਗਜ਼ਾਮਪਲ ਹੈ ਜਿਹੜਾ ਕੋਰਟ ਕੇਸ ਵਾਲਾ ਮਰਡਰ ਹੈ। ਪਹਿਲਾਂ ਵੀ ਉਹਨਾਂ ਭਾਈ ਸਾਹਿਬ ਦਾ ਵਿਆਹ ਹੋਇਆ ਸੀ ਜਿਹੜੇ ਕਤਲ ਹੋਏ ਨੇ, ਹਰਪ੍ਰੀਤ ਸਿੰਘ ਆਈਏਐਸ, ਬਹੁਤ ਉੱਚੇ ਅਹੁਦੇ, ਇਸ ਤੋਂ ਬਾਅਦ ਤਾਂ ਪੜ੍ਹਿਆ ਲਿਖਿਆ ਕੁਝ ਹੋ ਹੀ ਨਹੀਂ ਸਕਦਾ।
ਜੀ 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 ਬਿਲਕੁਲ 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 ਹਾਂ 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 ਡੈਫੀਨਿਟਲੀ।
ਤੇ ਦੂਜੀ ਪਤਨੀ ਵੀ ਐਮਬੀਬੀਐਸ ਸੀਗੀ ਔਰ ਉਹਦੇ ਨਾਲ ਇੱਕ ਮਹੀਨਾ ਵੀ ਵਿਆਹ ਨਹੀਂ ਚੱਲਦਾ, ਹਫਤੇ ਬਾਅਦ ਹੀ ਝਗੜੇ ਸ਼ੁਰੂ ਹੋ ਗਏ ਸੀ।
ਦੂਜੀ ਪਤਨੀ ਐਮਬੀਬੀਐਸ। ਨਹੀਂ ਚੱਲਦਾ ਜੀ, ਬਿਲਕੁਲ ਨਹੀਂ ਚੱਲਦਾ। ਦੇਖੋ, ਜਿੰਨਾ ਜ਼ਿਆਦਾ ਤੁਸੀਂ ਪੜ੍ਹੋਗੇ ਉਨੀ, ਮੈਂ ਦੇਖਿਆ ਪੜ੍ਹਨ ਦੇ ਨਾਲ ਨਾਲ ਨਾ ਇਹਦੇ 'ਚ ਜਿਹੜਾ ਸਾਈਕੋਲੋਜੀਕਲ ਪੜ੍ਹਾਈ ਹੈ, ਜਿਹੜੀ ਮਾਨਸਿਕਤਾ ਇੱਕ ਦੂਜੇ ਦੀ ਪੜ੍ਹਨ ਨਾਲ, ਇਮੋਸ਼ਨਲ ਕੋਸ਼ੈਂਟ। ਅਸੀਂ ਇੰਟੈਲੀਜੈਂਟ ਕੋਸ਼ੈਂਟ ਤਾਂ ਬਹੁਤ ਵਧੀਆ ਸੁਣਿਆ ਵੀ ਉਹਦਾ ਆਈਕਿਊ ਲੈਵਲ ਲੋ ਹੈ, ਉਹਦਾ ਆਈਕਿਊ ਹਾਈ ਹੈ, ਉਹਦਾ ਆਈਕਿਊ ਲੋ ਹੈ। ਈਕਿਊ ਦੀ ਕੋਈ ਗੱਲ ਨਹੀਂ ਕਰਦਾ। ਪਹਿਲਾਂ ਈਕਿਊ ਨਾਪੋ ਆਪਣਾ ਵਿਆਹ ਹੋਣ ਤੋਂ ਪਹਿਲਾਂ। ਇਮੋਸ਼ਨਲ ਕੋਸ਼ੈਂਟ ਦੇਖੋ ਬੰਦੇ ਦਾ ਹੈ ਕੀ ਹੈ, ਕਿੰਨੀ ਜਲਦੀ ਅਗਰੈਸਿਵਨੈਸ ਕਿੰਨੀ ਹੈ। ਅਗਰੈਸ਼ਨ ਘਟਾ ਲਓ, ਤੁਹਾਡਾ ਵਿਆਹ ਕਾਮਯਾਬ ਹੈ। ਇੱਕ ਫਾਰਮੂਲਾ ਮੈਂ ਤੁਹਾਨੂੰ ਦੇ ਦਿੰਦਾ ਜੇ ਵਿਆਹ ਕਾਮਯਾਬ ਕਰਨਾ ਤਾਂ। ਇੱਕ ਐਗਜ਼ਾਮਪਲ ਦੇ ਦਿੰਦਾ, ਮੇਰੇ ਕੋਲ ਇੱਕ ਮਰੀਜ਼ ਆਇਆ, ਇੱਦਾਂ ਹੀ ਮੀਆਂ ਬੀਵੀ ਲੜ ਰਹੇ, ਲੜ ਵੀ ਰਹੇ ਤੇ ਨਾਲ ਪਿਆਰ ਵੀ ਬੜਾ ਸ਼ੋਅ ਕਰ ਰਹੇ। ਉਹ ਲੜਦੇ ਬਹੁਤ ਸੀ। ਮੈਂ ਇੱਕ ਸ਼ੀਸ਼ੀ ਲਈ, ਅੰਦਰ ਗਿਆ ਤੇ ਪਾਣੀ ਭਰ ਕੇ ਦੇ ਦਿੱਤਾ ਉਹਨਾਂ ਨੂੰ। ਮੈਂ ਕਿਹਾ, ਮੈਡਮ ਨੂੰ ਕਿਹਾ, ਮੈਡਮ ਜਦੋਂ ਤੁਹਾਡੀ ਇਹਦੇ ਨਾਲ ਲੜਾਈ ਹੋਵੇ ਤਾਂ ਇਹਦੇ ਚੋਂ ਤੁਸੀਂ ਇੱਕ ਚਮਚ ਦਵਾਈ ਲੈਣੀ ਹੈ ਔਰ ਪੰਜ ਮਿੰਟ ਉਹ ਮੂੰਹ 'ਚ ਰੱਖਣੀ ਹੈ, ਉਸ ਤੋਂ ਬਾਅਦ ਪੀਣੀ ਹੈ। ਕਹਿੰਦੀ ਜੇ ਪੰਜ ਮਿੰਟ ਮੂੰਹ 'ਚ ਕਿਉਂ ਰੱਖਣੀ ਹੈ? ਮੈਂ ਕਿਹਾ ਜੀ ਇਹਦਾ ਅਸਰ ਜੀਭ ਇੱਥੇ ਜਲਦੀ ਹੋ ਜਾਏਗਾ ਤੁਹਾਡਾ, ਪੰਜ ਮਿੰਟ ਬਸ ਤੁਸੀਂ ਇਹ ਮੂੰਹ 'ਚ ਰੱਖਣੀ, ਫਿਰ ਪੀ ਜਾਣਾ। ਉਹ ਜਦੋਂ ਦਸ ਦਿਨ ਬਾਅਦ ਅਗਲੀ ਵਾਰੀ ਆਏ ਤਾਂ ਮੇਰੇ ਪੈਰੀ ਹੱਥ ਲਾਉਣ। ਮੈਂ ਜੀ ਕੀ ਗੱਲ ਹੋ ਗਈ? ਕਹਿੰਦੇ ਇਹੋ ਜਿਹੀ ਦਵਾਈ ਤਾਂ ਅਸੀਂ ਕਦੀ ਜ਼ਿੰਦਗੀ 'ਚ ਨਹੀਂ ਦੇਖੀ, ਸਾਡੀ ਤਾਂ ਲੜਾਈ ਬੰਦ ਹੋ ਗਈ।
ਹੂੰ ਹੂੰ
ਕਹਿੰਦੇ ਜੀ ਇਹ ਦਵਾਈ ਤਾਂ ਵੱਡੀ ਸਾਰੀ ਸ਼ੀਸ਼ੀ ਦੇ ਦਿਓ ਜੀ ਸਾਨੂੰ।
ਹੂੰ
ਮੈਂ ਬੀਬਾ ਆ ਜਾ, ਮੈਂ ਉਹਦੇ ਸਾਹਮਣੇ ਜਾ ਕੇ ਪਾਣੀ ਭਰਿਆ ਤੇ ਦੇ ਦਿੱਤਾ। ਕਹਿੰਦੀ ਇਹ ਸੀ ਦਵਾਈ 'ਚ? ਮੈਂ ਕਿਹਾ ਹਾਂਜੀ ਇਹ ਸੀ। ਇਹਦਾ ਮਤਲਬ ਕੀ ਹੈ? ਗੁੱਸਾ ਇੱਕ ਬੁਲਬੁਲਾ ਹੈ,
ਹੂੰ ਇੱਕਦਮ ਆਉਂਦਾ, ਇੱਕਦਮ ਇਮੋਸ਼ਨਸ ਹੈਵੀ ਹੁੰਦੇ ਨੇ।
ਇੱਕੋ ਦਮ ਆਉਂਦਾ, ਇੱਕੋ ਦਮ ਚਲਾ ਵੀ ਜਾਂਦਾ। ਜੇ ਪੰਜ ਮਿੰਟ ਮੂੰਹ ਬੰਦ ਰਹਿ ਗਿਆ ਤਾਂ ਲੜਾਈ ਹੋਣੀ ਨਹੀਂ।
ਹੂੰ ਦੋਨਾਂ ਚ ਇੱਕ ਜਣੇ ਚੁੱਪ ਕਰ ਗਿਆ ਤੇ ਮਸਲਾ ਮਸਲਾ ਸੁਲ
ਇੱਕ ਜਣਾ ਹੀ ਚੁੱਪ ਕਰਾਇਆ, ਇੱਕ ਨੂੰ ਹੀ ਦਿੱਤੀ ਦਵਾਈ, ਦੋਨਾਂ ਨੂੰ ਤਾਂ ਦਿੱਤੀ ਨਹੀਂ, ਮਸਲਾ ਸੁਲਝ ਗਿਆ।
ਮਸਲਾ ਸੁਲਝ ਗਿਆ।
ਦੇਖੋ ਇੰਨਾ ਸੌਖਾ ਇਲਾਜ ਹੈ।
ਹੂੰ
ਤਾਂ ਹੀ ਮੈਂ ਕਹਿ ਰਿਹਾ ਕੰਟਰੋਲ ਕਰੋ ਆਪਣੇ ਗੁੱਸੇ ਤੇ, ਸਮਝੌਤਾ ਹੈ ਵਿਆਹ, ਇੱਕ ਦੂਜੇ ਦੀ ਕਦਰ ਕਰੋ ਤੇ ਜ਼ਿੰਦਗੀ ਸੌਖੀ ਨਿਭਾਓ।
ਅਸੀਂ ਕਾਰਨਾਂ ਤੇ ਵੀ ਚਰਚਾ ਕਰ ਰਹੇ ਸੀਗੇ ਆਫ the ਰਿਕਾਰਡ ਕਿ ਤਣਾਅ ਜਿਹੜਾ ਡਿਪਰੈਸ਼ਨ, ਬੇਵਜ੍ਹਾ ਦਾ ਡਿਪਰੈਸ਼ਨ ਚੱਕ ਰਿਹਾ, ਜਿਹੜਾ ਜਿਹੜਾ ਮਟੀਰੀਅਲਿਸਟਿਕ ਯੁੱਗ ਨੇ ਦਿੱਤਾ ਜਿਹੜਾ ਡਿਪਰੈਸ਼ਨ, ਔਰ ਦੂਜੀ ਅਸੀਂ ਗੱਲ ਕਰ ਰਹੇ ਸੀ ਗੈਰ ਕੁਦਰਤੀ ਸੈਕਸ਼ੂਅਲ ਸੰਬੰਧ।
ਜੀ ਜੀ ਦੇਖੋ, ਮੇਰੇ ਕੋਲ ਇੱਕ ਹਾਂ
ਔਰ ਤਿੰਨੇ ਕਾਰਨ ਕਿ ਤੁਸੀਂ ਇਮੋਸ਼ਨਲੀ ਅਟੈਚ ਨਹੀਂ ਹੋ ਪਾ ਰਹੇ ਆਪਣੇ ਡਿਪਰੈਸ਼ਨ, ਸੈਕਸ, ਗੈਰ ਕੁਦਰਤੀ ਸੈਕਸ਼ੂਅਲ ਰਿਲੇਸ਼ਨ ਔਰ ਇਮੋਸ਼ਨਲੀ ਅਟੈਚਮੈਂਟ, ਤਿੰਨ ਤਾਂ ਮੇਨ ਵੱਡੀਆਂ ਚੀਜ਼ਾਂ ਨੇ।
ਜੀ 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 ਜੀ
ਸਾਹਮਣੇ ਵਾਲੇ ਬੰਦੇ ਨਾਲ ਅਟੈਚਮੈਂਟ ਨਹੀਂ। ਹੁਣ ਅਸੀਂ ਇੱਕ ਦੂਜੇ ਦੀ ਰਿਸਪੈਕਟ ਕਰਦੇ ਆ, ਮੈਂ ਤੁਹਾਨੂੰ ਫੋਨ ਕਰਦਾ, ਤੁਸੀਂ ਮੇਰਾ ਰਾਤ ਨੂੰ ਵੀ ਫੋਨ ਚੱਕਦੇ ਹੋ, ਤੁਸੀਂ ਮੈਨੂੰ ਕਰਦੇ ਹੋ, ਮੈਂ ਤੁਹਾਡਾ ਫੋਨ ਚੱਕਦਾ। ਸਾਡੇ 'ਚ ਇੱਕ ਪਿਆਰ ਸਤਿਕਾਰ ਦੀ ਭਾਵਨਾ ਜਦੋਂ ਤੱਕ ਤੁਹਾਡੇ ਉਸ ਉਹ ਜਿਹੜੀ ਹੈ ਨਹੀਂ ਰੈਪੂਟੇਸ਼ਨ ਵਾਲੀ ਜਿਹੜੀ ਫੀਲਿੰਗ।
ਜੀ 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 ਨਹੀਂ, ਦੇਖੋ, ਮੈਂ ਤੁਹਾਨੂੰ ਇਹਦੇ ਚ ਡਿਟੇਲ ਚ ਜਾਣਾ ਚਾਹਾਂਗਾ ਕਿਉਂਕਿ ਇਹ ਬਹੁਤ ਇੰਪੋਰਟੈਂਟ ਇਸ਼ੂ ਹੈ।
ਕੋਈ ਵੀ ਜੀ ਜੀ
ਕਾਰਨ ਕਾਰਨ ਜੇ ਪਤਾ ਲੱਗਣਗੇ ਤਾਂ ਹੀ ਨਿਵਾਰਨ ਹੋਊਗਾ।
ਬਿਲਕੁਲ ਬਿਲਕੁਲ
ਸੋ ਸਭ ਤੋਂ ਪਹਿਲਾ ਕਾਰਨ ਹੈ ਸੰਚਾਰ ਦੀ ਕਮੀ, Communication gap.
ਗੱਲ ਹੀ ਨਹੀਂ ਕਰਨੀ।
ਮੈਂ ਬਹੁਤ ਬਿਜ਼ੀ ਹਾਂ, ਠਹਿਰ ਕੇ ਗੱਲ ਕਰੂੰ, ਮੈਸੇਜ ਤੇ ਗੱਲ ਕਰੂੰ। ਬਈ ਰੁਕ ਜਾ, ਉਹ ਕਿੰਨੀ ਦੇਰ ਰੁਕ ਜਾ? ਮਤਲਬ ਤੁਹਾਡਾ ਪ੍ਰੋਫੈਸ਼ਨਲ ਤੁਹਾਡੀ ਮਜਬੂਰੀ ਹੋ ਸਕਦੀ ਹੈ। ਦੂਜਾ, ਪਰਿਵਾਰ 'ਚ ਫਾਈਨੈਂਸ਼ੀਅਲ ਸਮੱਸਿਆਵਾਂ, ਇਹ ਬਹੁਤ ਵੱਡਾ ਹੈ। ਅਸੀਂ ਆਪਣੀ ਦੇਖੋ, ਅਸੀਂ ਤਾਂ ਹਮੇਸ਼ਾ ਇਹੀ ਪੜ੍ਹਿਆ ਸੀ ਵੀ ਆਪਣੀ ਚਾਦਰ ਦੇਖ ਕੇ ਪੈਰ ਫੈਲਾਓ। ਹੁਣ ਇੰਨੇ ਈਜ਼ੀ ਲੋਨ ਅਵੇਲੇਬਲ ਨੇ। ਜੇ ਮੈਂ ਆਪਣੀ ਗੱਲ ਕਰਾਂ, ਮੇਰੇ ਕੋਲ ਪੰਜ ਕ੍ਰੈਡਿਟ ਕਾਰਡ ਨੇ, ਪੰਜ ਪੰਜ ਲੱਖ ਲਿਮਿਟ ਹੈ, ਮਤਲਬ ਪੱਚੀ ਲੱਖ ਤਾਂ ਜਦ ਮਰਜ਼ੀ ਖੜਾ ਖੜਾ ਮੈਂ ਖਰਚ ਦਿਆਂ, ਬਈ ਦੇਣੇ ਤਾਂ ਹੈ ਨਾ। ਸੋ ਇਹ ਫਾਈਨੈਂਸ਼ੀਅਲ ਸਮੱਸਿਆਵਾਂ, ਇਮੋਸ਼ਨਲੀ ਰੂਪ ਨਾਲ ਰਿਸ਼ਤੇ ਟੁੱਟਣਾ, ਆਪਸ 'ਚ ਵਿਸ਼ਵਾਸ ਦੀ ਕਮੀ, ਇਹ ਬਹੁਤ ਵੱਡਾ ਫੈਕਟਰ ਹੈ। ਜੇ ਫੇਥ ਟਰਸਟ ਫੈਕਟਰ ਨਹੀਂ ਹੈ ਤਾਂ ਵਿਆਹ ਨਾ ਕਰਾਓ। ਟਰਸਟ ਤਾਂ ਕਰਨਾ ਪਏਗਾ ਇੱਕ ਦੂਜੇ ਤੇ, ਚਾਹੇ ਜਿੱਦਾਂ ਮਰਜ਼ੀ ਕਰ ਲਓ। ਇੱਕ ਦੂਜੇ ਤੋਂ ਖੁਸ਼ ਨਾ ਰਹਿਣਾ, ਇਹ ਬਹੁਤ ਵੱਡਾ ਹੈ। ਇੱਕ ਇਨਸਿਕਿਉਰਿਟੀ ਰਹਿਣਾ ਆਪਸ 'ਚ, ਇਨਸਿਕਿਉਰ ਫੀਲ ਕਰਨਾ ਇੱਕ ਦੂਜੇ ਦੇ ਮਾਮਲੇ 'ਚ, ਉਹ ਬਹੁਤ ਵੱਡਾ ਕੰਮ ਹੈ। ਇੱਕ ਇੰਡੀਪੈਂਡੈਂਟ ਹੋਣ ਦੀ ਆਪਣੀ ਡਿਜ਼ਾਇਰ ਕਿ ਮੈਂ ਮੈਂ ਨਹੀਂ ਮੁੱਕਦੀ, ਵੀ ਮੈਂ ਚਲਾਉਣਾ ਘਰ ਦਾ, ਈਗੋ
ਈਗੋ ਈਗੋ ਈਗੋ ਹੰਕਾਰ ਹੰਕਾਰ ਇਹ ਤਾਂ ਗੁਰੂ ਸਾਹਿਬ ਨੇ ਵੀ ਕਿਹਾ ਕਿ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਤਾਂ ਪੰਜ ਵੈਰੀ, ਉਹ ਵੈਰੀ ਵੀ ਇੱਥੇ ਹਨ।
ਜੀ, ਇਹ ਵੈਰੀ ਨੇ। ਇਹ ਰਾਵਣ ਤੱਕ ਦਾ ਨਾਸ਼ ਹੰਕਾਰ ਨੇ ਕੀਤਾ ਸੀ, ਠੀਕ ਹੈ।
ਹੂੰ
ਉਸ ਤੋਂ ਬਾਅਦ ਸ਼ਰਾਬ ਤੇ ਸਮੋਕਿੰਗ, ਇਹ ਬਹੁਤ ਵੱਡਾ ਰੀਜ਼ਨ ਹੈ ਔਰ ਇਹ ਅੱਜ ਕੱਲ੍ਹ ਦੋਨੋਂ ਹੀ ਕਰਦੇ ਨੇ।
ਹੂੰ
ਇਹ ਨਹੀਂ ਹੈਗਾ ਕਿ ਸਿਰਫ ਮੇਲ 'ਚ ਰਹਿ ਗਿਆ।
ਕੁੜੀਆਂ ਵੀ ਪੀ
ਇਹ ਵੀਕਐਂਡ ਪਾਰਟੀਆਂ ਕਾਰਪੋਰੇਟ ਵਰਲਡ ਚੱਲਦੀਆਂ, ਉਹ ਸਾਰੇ ਇੱਕੋ ਹਮਾਮ 'ਚ ਸਾਰੇ ਨੰਗੇ ਨੇ।
ਹੂੰ
ਇੱਕ ਤੁਸੀਂ ਜਿਹੜੀ ਗੱਲ ਚੁੱਕੀ ਸੀ, ਅਨਨੈਚੁਰਲ ਜਿਹੜੇ ਰਿਲੇਸ਼ਨਸ਼ਿਪ ਹੈਗੇ ਆ, ਇਹ ਬਹੁਤ ਵੱਡਾ ਰੀਜ਼ਨ ਹੈ।
ਹੂੰ
ਇਹਦਾ ਕਾਰਨ ਇਹੀ ਫਿਰ ਤੋਂ ਇਹੀ ਮੋਬਾਈਲ ਹੈ ਇਹਦਾ ਕਾਰਨ।
ਹੂੰ ਪੋਰਨ ਪੋਰਨ ਦੇਖਦੇ ਗਏ ਹੋ ਉੱਥੇ।
ਕਿਉਂ? ਕਿਉਂਕਿ ਪੋਰਨ ਇੰਡੀਆ 'ਚ ਪੋਰਨ ਆਫੀਸ਼ੀਅਲੀ ਬੈਨ ਹੈ, ਅਨਆਫੀਸ਼ੀਅਲੀ ਚਾਲੀ ਪੰਜਾਹ ਪਰਸੈਂਟ ਲੋਕ ਦੇਖਦੇ ਨੇ।
ਹੂੰ ਦੇਖਦੇ ਆ। ਹੂੰ
ਹੁਣ ਉਹ ਜੋ ਦੇਖਦੇ ਨੇ, ਫਿਰ ਉਹਦਾ ਐਕਸਪੈਰੀਮੈਂਟ ਕਰਨ ਦਾ ਵੀ ਦਿਲ ਕਰਦਾ, ਫੈਂਟੈਸੀਜ਼ ਬਣ ਜਾਂਦੀਆਂ, ਫੈਂਟੈਸੀ ਬਣਦੀਆਂ ਤੇ ਉਹ ਕਰਨ ਨੂੰ ਵੀ ਦਿਲ ਕਰਦਾ। ਹੁਣ ਕਰਨ ਨੂੰ ਬਾਹਰ ਤਾਂ ਕੁਝ ਲੱਭਦਾ ਨਹੀਂ, ਅੰਦਰ ਹੀ ਲੱਭਦਾ।
ਹੂੰ।
ਹੁਣ ਅੰਦਰ ਲੱਭਦਾ, ਦੂਜਾ ਪਾਰਟਨਰ ਕਹਿੰਦਾ ਮੈਂ ਤਾਂ ਇਹ ਕਦੀ ਸਿੱਖਿਆ ਨਹੀਂ, ਇਹ ਕੰਮ ਮੈਂ ਤਾਂ ਨਹੀਂ ਕਰਦਾ।
ਉਹਨੂੰ ਤਾਂ ਸ਼ਰਮ ਵੀ ਆਉਂਦੀ ਹੈ ਉਸ ਚੀਜ਼ 'ਚ।
ਸ਼ਰਮ ਵੀ ਉਹ ਗੱਲ ਕਰਨ ਤੇ ਹੀ ਸ਼ਰਮ ਆਉਂਦੀ ਹੈ ਔਰ ਸਾਡੀ ਸੰਸਕ੍ਰਿਤੀ ਵੀ ਅਲਾਉ ਨਹੀਂ ਕਰਦੀ ਔਰ medically we it is not safe, medically also ਇਹ ਸੇਫ ਨਹੀਂ ਹੈ।
ਹੂੰ
ਸੋ ਇਸ ਕਰਕੇ
ਕੁਛ ਇਨਫਲੂਐਂਸਰ ਸੋਸ਼ਲ ਮੀਡੀਆ ਤੇ ਤਾਂ ਇਹ ਵੀ ਪ੍ਰਚਾਰ ਕਰਦੇ ਆ, ਮੈਂ ਕਈ ਵਾਰ ਦੇਖਦਾ ਹੁੰਦਾ ਕਿ ਤੁਸੀਂ ਐਨਲ ਸੈਕਸ ਟਰਾਈ ਕਰ ਸਕਦੇ ਹੋ, ਜੋ ਕੁਦਰਤ ਨੇ ਤੁਹਾਨੂੰ ਉਹ ਆਰਗਨ ਉਹਦੇ ਲਈ ਬਣਾਇਆ ਹੀ ਨਹੀਂ ਹੈਗਾ।
ਹੂੰ ਹੂੰ ਜੀ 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 ਡੈਫੀਨਿਟਲੀ ਇਹ ਸਾਰੇ ਵੈ- ਮੈਂ ਉਹੀ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਵੈਸਟਰਨ ਕਲਚਰ ਨੂੰ ਅੱਖਾਂ ਬੰਦ ਕਰਕੇ ਅਪਣਾਉਣ ਨਾਲ ਹਿੰਦੁਸਤਾਨ ਦੇ ਕਲਚਰ ਦਾ ਬਹੁਤ ਨੁਕਸਾਨ ਹੋਇਆ ਔਰ ਇਹ ਉਹਦੇ 'ਚ ਇੱਕ ਵੱਡਾ ਕਾਰਨ ਹੈ ਜਿਹੜਾ ਪਿਛ-
ਔਰ ਇਹ ਸਰ ਕਈ ਜੱਜਮੈਂਟਾਂ ਨੇ, ਚਾਹੇ ਉਹਦੇ 'ਚ ਕਈ ਕੋਰਟਸ ਜਿਹੜੇ ਹਾਈ ਕੋਰਟ ਨੇ ਦੇਸ਼ ਦੇ, ਮਦਰਾਸ ਹਾਈ ਕੋਰਟ ਹੈ, ਚਾਹੇ ਤੁਸੀਂ ਵੱਡੇ ਹਾਈ ਕੋਰਟ ਲੈ ਲਓ, ਉੱਥੇ ਜਿਹੜੇ ਤਲਾਕ ਹੋਏ ਨੇ ਉਹ ਉਹ ਆਰਟੀਕਲ ਨੇ, ਬਕਾਇਦਾ ਜੱਜਮੈਂਟਾਂ ਪਾਸ ਕੀਤੀਆਂ ਗਈਆਂ ਨੇ ਤੇ ਵਜ੍ਹਾ ਇਹ ਸਾਹਮਣੇ ਆਈ ਹੈ ਕਿ ਇਹ ਪਤੀ ਐਂ ਕਰਦਾ ਸੀ, ਇਹ ਫੀਮੇਲ ਐਂ ਕਰਦੀ ਸੀ।
ਜੀ
ਹੁਣ ਮੰਨ ਲਓ ਅਸੀਂ ਉੱਧਰ ਜਾਈਏ ਤਾਂ ਬਹੁਤ ਲੰਬਾ ਹੋ ਜਾਊਗਾ, ਪਰ ਇਹ ਅਥੈਂਟਿਕ ਹੈ, ਕੋਈ ਹਵਾ 'ਚ ਗੱਲ ਨਹੀਂ ਹੈਗੀ।
ਜੀ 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 ਬਿਲਕੁਲ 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 ਤੁਹਾਡੀ ਗੱਲ ਠੀਕ ਹੈ ਇਹਦੇ 'ਚ। ਔਰ ਇਹ ਇੱਕ ਰੀਜ਼ਨ ਹੈ ਤਲਾਕ ਲੈਣ ਦਾ ਕਿ ਪਰਫਾਰਮ ਹੀ ਨਹੀਂ ਕਰ ਪਾ ਰਿਹਾ, ਇਹ ਵੀ ਰੀਜ਼ਨ ਹੈ।
ਗੈਰ ਕੁਦਰਤੀ ਵੀ ਰੀਜ਼ਨ ਹੈ ਤੇ ਕੁਦਰਤੀ ਤੌਰ ਤੇ ਵੀ ਸਹੀ ਨਹੀਂ ਹੋ ਰਿਹਾ।
ਕੁਦਰਤੀ ਵੀ ਰੀਜ਼ਨ ਹੈ, ਨਪੁੰਸਕਤਾ ਵੀ ਇੱਕ ਰੀਜ਼ਨ ਹੈ।
ਹੂੰ
ਇਹ ਇਸ ਬੇਸ ਤੇ ਵੀ ਤਲਾਕ ਲਿਆ ਜਾ ਸਕਦਾ ਹੈ, ਤਲਾਕ ਲੈਣ ਦਾ ਕਾਰਨ ਵੀ ਹੈ। ਡਿਪਰੈਸ਼ਨ ਬਹੁਤ ਵੱਡਾ ਕਾਰਨ ਹੈ। ਜਿੰਨੀਆਂ ਅੱਜ ਦੀ ਡੇਟ 'ਚ ਬਿਮਾਰੀਆਂ ਨੇ, ਪਝੱਤਰ ਪਰਸੈਂਟ ਬਿਮਾਰੀਆਂ ਦਾ ਕਾਰਨ ਸਾਈਕੋਸੋਮੈਟਿਕ ਇਨ ਓਰੀਜਨ ਹੈ। ਸੋ ਡਿਪਰੈਸ਼ਨ ਬਹੁਤ ਵੱਡਾ ਕਾਰਨ ਹੈ, ਆਪਸੀ ਮੇਲ ਜੋਲ ਬੜਾ ਵੱਡਾ ਕਾਰਨ ਹੈ, ਆਪਸ 'ਚ ਰਿਲੇਸ਼ਨਸ਼ਿਪ, ਆਪਸ 'ਚ ਗੱਲਬਾਤ ਨਾ ਕਰਨਾ, ਕਮਿਊਨੀਕੇਸ਼ਨ ਗੈਪ ਬਹੁਤ ਵੱਡਾ ਕਾਰਨ ਹੈ ਤੇ ਨੈਚੁਰਲੀ ਇਮੋਸ਼ਨਲ ਕੋਸ਼ੈਂਟ ਤੇ ਅਨਨੈਚੁਰਲ ਡਿਮਾਂਡਸ ਤੇ ਈਗੋ, ਇਹ ਸਾਰੇ ਕਾਰਨ ਨੇ।
ਹੂੰ
ਇਹੀ ਹਟਾਣੇ ਦੀ ਲੋੜ ਹੈ। ਗੱਲ ਸਾਰਿਆਂ ਦਾ ਮੈਂ ਨਿਚੋੜ ਤੁਹਾਨੂੰ ਪਹਿਲਾਂ ਹੀ ਦੇ ਦਿੱਤਾ ਸੀ ਵੀ ਸਮਝੌਤਾ,
ਹਾਂ, ਉਹ ਸੋਲੂਸ਼ਨ ਤੁਸੀਂ ਦੱਸਤਾ ਸੀ, ਉਹ ਦਵਾਈ ਤੁਹਾਡੇ ਕੋਲੋਂ ਪੰਜ ਰੁਪਏ ਪੰਜ ਰੁਪਏ ਦੀ ਦਵਾਈ ਲੈ ਜਾਣ।
ਪੰਜ ਰੁਪਏ ਦੀ ਦਵਾਈ ਲੈ ਜਾਣ, ਸਮਝੌਤਾ ਵੀ ਪੰਜ ਮਿੰਟ ਚੁੱਪ ਕਰ ਜਾਓ ਬਸ, ਇੱਕ ਦੂਜੇ ਦੀ ਲੜਾਈ ਖਤਮ ਹੈ ਤਾਂ ਸਾਰੀ ਜੜ ਖਤਮ ਹੈ।
ਡਾਕਟਰ ਸਾਹਿਬ ਦੀ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ, ਅਸੀਂ ਮਤਲਬ ਬੜਾ ਸੀਰੀਅਸ ਨੋਟ ਤੇ ਗੱਲ ਕਰ ਰਹੇ ਹਾਂ ਕਿ ਚਲੋ ਜੇ ਤੁਹਾਡੇ 'ਚ ਕੋਈ ਮਾਮਲਾ ਗੜਬੜ ਹੋਗਾ, ਡਾਕਟਰ ਸਾਹਿਬ ਕੋਲ ਆਓ ਤੇ ਪੰਜ ਰੁਪਈਆਂ ਦੀ ਦਵਾਈ ਹੈ ਜਿਹੜੀ ਲੈ ਕੇ ਜਾਓ। ਕਿ ਨਹੀਂ ਡਾਕਟਰ ਸਾਹਿਬ?
ਬਿਲਕੁਲ ਬਿਲਕੁਲ ਬਿਲਕੁਲ, ਉਹ ਇੰਨੀ ਵਧੀਆ ਦਵਾਈ ਹੈ ਕਿ ਪਝੱਤਰ ਪਰਸੈਂਟ ਬਿਮਾਰੀਆਂ ਠੀਕ ਕਰ ਦੂਗੀ।
ਤੁਸੀਂ ਫ੍ਰੀ ਦੇ ਦਿਓ ਸਰ, ਪੁੰਨ ਦਾ ਵੀ ਪੁੰਨ ਦਾ ਵੀ ਕੰਮ ਆ।
ਡੈਫੀਨਿਟਲੀ ਫ੍ਰੀ ਦੇ ਦਾਂਗੇ ਭਾਜੀ, ਫ੍ਰੀ ਦੇ ਦਾਂਗੇ, ਚਿੰਤਾ ਨਾ ਕਰੋ।
ਉਹ ਜਿਹੜੀ ਤਲਾਕ ਤਲਾਕ ਹੋਣ ਤੋਂ ਪਹਿਲਾਂ ਇੱਕ ਵਾਰ ਤੁਹਾਡੇ ਨਾਲ ਮਿਲ ਲੈਣ।
ਡੈਫੀਨਿਟਲੀ, ਹਾਂਜੀ ਹਾਂ, ਬਸ ਬਸ ਜ਼ਰੂਰ ਮਿਲ ਲੈਣ ਜੀ, ਬਿਲਕੁਲ ਫ੍ਰੀ ਦਵਾਈ ਦਿਆਂਗੇ।
ਹਾਂ, ਨੰਬਰ ਮੈਂ ਸ਼ੇਅਰ ਕਰ ਦਾਂਗਾ ਜੀ ਤੁਹਾਡੇ ਨਾਲ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਪਰਿਵਾਰ ਉਜੜੇ, ਅਸੀਂ ਇਹ ਚਾਹੁੰਦੇ ਹਾਂ ਕਿ ਸਾਰੇ ਪਰਿਵਾਰ ਹੱਸਦੇ ਤੇ ਵਸਦੇ ਰਹਿਣ, ਜਿਹੜਾ ਸੈਟਅਪ ਜਿਸ ਤਰ੍ਹਾਂ ਦਾ ਹੈ ਉਸੇ ਤਰ੍ਹਾਂ ਦਾ ਬਣਿਆ ਰਹੇ। ਕਿਉਂਕਿ ਅਗਰ ਅਸੀਂ ਕੋਈ ਕਾਰਪੋਰੇਟ ਵਰਲਡ ਵੱਲ ਵੱਧ ਰਹੇ ਹਾਂ ਜਾਂ ਬਹੁਤ ਮਾਡਰਨ ਹੋ ਰਹੇ ਹਾਂ, ਪਰ ਜੇ ਉਹਦੇ 'ਚ ਸਾਡਾ ਇੰਡੀਵਿਜੂਅਲ ਦਾ ਲਾਸ ਹੋ ਰਿਹਾ ਤਾਂ ਇੰਡੀਵਿਜੂਅਲ ਸਮਾਜ ਨੂੰ ਵੀ ਪ੍ਰਭਾਵਿਤ ਕਰੇਗਾ, ਤਾਂ ਉਹਦੇ ਨਾਲ ਨੁਕਸਾਨ ਸਮਾਜ ਦਾ ਵੀ ਹੋ ਰਿਹਾ। ਡਾਕਟਰ ਸਾਹਿਬ, ਤੁਸੀਂ ਸਾਨੂੰ ਇਸ ਮੁਲਾਕਾਤ ਦੇ ਵਿੱਚ ਵਕਤ ਦਿੱਤਾ, ਤੁਹਾਡਾ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਦਿਲੋਂ ਸ਼ੁਕਰੀਆ।
ਮੁਲਾਕਾਤ ਚੰਗੀ ਲੱਗੇ ਤਾਂ ਤੁਸੀਂ ਅੱਗੇ ਜ਼ਰੂਰ ਲੋਕਾਂ ਤੱਕ ਸ਼ੇਅਰ ਕਰਿਓ, ਆਪਣੇ ਵੀ ਵਿਚਾਰ ਸਾਡੇ ਨਾਲ ਸਾਂਝੇ ਕਰਿਓ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ।